ਸਤਿ ਸ੍ਰੀ ਅਕਾਲ ਜੀ ਮਿੱਤਰੋ, ਇਹ ਝੋਟੀ ਜੀ ਪਾਉਂਟਾ ਸਾਹਿਬ ਚੱਲੀ ਆ, ਆਪਣਾ ਸਰਦਾਰ ਭਾਈਚਾਰੇ 'ਚ ਹੀ ਚੱਲੀ ਆ। ਉੱਥੇ ਬਾਈ ਪੰਜਾਬੀ ਬੋਲਦੇ ਸੀ, ਭੈਣ ਦਾ ਫੋਨ ਆਇਆ ਇੱਕ ਦਾ ਭਰਾ ਨੂੰ ਛੋਟੇ ਨੂੰ, ਉਹ ਕਹਿੰਦੇ ਵੀਰੇ ਵੀ ਅਸੀਂ ਉਰੇ ਆਉਣਾ ਵੀ ਨਹੀਂ। ਦੇਖੋ ਕਿੰਨਾ ਕੋਈ ਪਿਛਲੇ ਜਨਮ ਦਾ ਚੰਗਾ ਕਰਿਆ ਹੋਇਆ ਸੀ ਜਿਹੜਾ ਸਾਡੇ ਤੇ ਏਡੀ ਏਡੀ ਦੂਰੋਂ ਇਹ ਰੱਬੀ ਰੂਹਾਂ ਵਿਸ਼ਵਾਸ ਕਰਦੀਆਂ ਨੇ। ਇਹ ਜੇ ਅਸੀਂ ਇਹਨਾਂ ਦੇ ਵਿਸ਼ਵਾਸ ਨੂੰ ਧੋਖਾ ਕਰਾਂਗੇ ਤਾਂ ਪ੍ਰਮਾਤਮਾ ਨੇ ਸਾਨੂੰ ਬਖਸ਼ਣਾ ਨਹੀਂ ਹੈ, ਕਿਉਂਕਿ ਦੁਨੀਆ ਦੇ ਵਿੱਚ ਹੀ ਰੱਬ ਵਸਦਾ। ਜੇ ਪ੍ਰਮਾਤਮਾ ਰੂਪੀ ਇਨਸਾਨ ਸਾਡੇ ਤੇ ਵਿਸ਼ਵਾਸ ਕਰਦੇ ਆ ਤਾਂ ਅਸੀਂ ਇਹਨਾਂ ਦਾ ਕਦੇ ਵਿਸ਼ਵਾਸ ਨਹੀਂ ਟੁੱਟਣ ਦੇਵਾਂਗੇ ਜ਼ਿੰਦਗੀ 'ਚ। ਇਹੀ ਗੱਲ ਆ ਵੀ ਜਿਹੜੀ ਅਸੀਂ ਘਰੋਂ ਵਾਪਸ ਦੀ ਗਾਰੰਟੀ ਲੈਂਦੇ ਆ। ਹੋਰ ਵੀ ਦੇਖੋ, ਅਸੀਂ ਤਾਂ ਸਾਰੇ punjab ਨੂੰ ਝੋਟੀਆਂ ਲਿਆ ਕੇ ਦੇ ਨਹੀਂ ਸਕਦੇ। ਮੈਂ ਕਹਿੰਦਾ ਵੀ ਜਿਹੜਾ ਵੀ ਵੀਰ ਇਹ ਲਾਈਨ ਦੇ ਨਾਲ ਜੁੜਿਆ ਹੋਇਆ, ਕੋਈ ਵਪਾਰੀ ਆ, ਤਾਂ ਇਦਾਂ ਹੀ ਦਿਲ ਕੱਢ ਕੇ ਇਹ ਕੰਮ ਹੈ ਤਾਂ ਹੌਸਲੇ ਵਾਲੇ ਨੇ। ਜੇ ਤੁਹਾਡੀ ਨੀਤ ਸੱਚੀ ਆ ਤਾਂ ਕਰ ਸਕਦੇ ਹੋ। ਸੱਚੀ ਨੀਤ ਨਾਲ ਘਰੋਂ ਵਾਪਸ ਦੀ ਗਾਰੰਟੀ ਲਵੋ, ਇਦਾਂ ਹੀ ਲੋਕ ਤੁਹਾਨੂੰ ਪਿਆਰ ਕਰਨਗੇ। ਸਾਨੂੰ ਕਿਹੜਾ ਕੋਈ ਪੁਰਾਣਾ ਜਾਣਦੇ ਨੇ ਜਾਂ ਕੋਈ ਸਾਡੇ ਨਾਲ ਪੁਰਾਣੇ ਰਿਸ਼ਤੇ ਆ, ਸਿਰਫ ਅਸੀਂ ਜਿਹੜਾ ਆਹ ਪੇਜ ਤੇ ਸੱਚੀ ਮਿਹਨਤ ਕਰਦੇ ਆ ਔਰ ਸੱਚ ਬੋਲਦੇ ਆ, ਉਹਦੇ ਪਿਆਰ ਕਰਕੇ ਏਡੀ ਏਡੀ ਦੂਰੋਂ ਸਾਡੇ ਤੇ ਵਿਸ਼ਵਾਸ ਕਰਦੇ ਆ ਇਹ ਰੱਬੀ ਰੂਹਾਂ। ਇਹ ਹਰੇਕ ਬੰਦੇ ਤੇ ਕਰਨਗੀਆਂ, ਹਰੇਕ ਬੰਦੇ ਨੂੰ ਚਾਹੀਦਾ, ਕਿਉਂਕਿ ਬਾਹਰ ਪਹਿਲਾਂ ਬਹੁਤ ਪੈਸੇ ਦਾ ਘਾਣ ਹੋ ਗਿਆ ਬਾਹਰ ਵਾਲੇ ਚੱਕਰ 'ਚ, ਹੁਣ ਲੋਕ ਇੱਧਰ ਨੂੰ ਜੁੜਿਆ। ਆਪਾਂ ਦਿਲ ਨਾ ਤੋੜੀਏ, ਇਹ ਕੰਮ ਦਾ ਆਪਾਂ ਸੱਚੇ ਮਨੋਂ ਸਾਥ ਦਈਏ। ਆਪਣੀ ਜਿੱਦਾਂ ਘਰੋਂ ਵਾਪਸ ਦੀ ਗਾਰੰਟੀ ਆ, ਜੇ ਕੋਈ ਵੀ ਨੁਕਸ ਹੋਇਆ ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ। ਅਸੀਂ ਉਦੋਂ ਕਹਿੰਦੇ ਹੁੰਦੇ ਆ ਵੀ ਪਸ਼ੂ ਤੁਹਾਡਾ ਹੋ ਗਿਆ ਜਦੋਂ ਤੁਸੀਂ ਘਰੇ ਜਾ ਕੇ ਆਪਦੇ 4 ਦਿਨ ਤਸੱਲੀ ਕਰ ਲਓ, ਉਦੋਂ ਤੱਕ ਅਸੀਂ ਵੇਚਿਆ ਨਹੀਂ ਗਿਣਦੇ। ਇੱਕ ਵਾਰ ਵਿਜ਼ਿਟ ਕਰਿਓ, ਸ਼ੇਅਰ ਜ਼ਰੂਰ ਕਰਿਓ, ਕਿਸੇ ਨਾ ਕਿਸੇ ਲੋੜਵੰਦ ਵੀਰ ਤੱਕ ਜ਼ਰੂਰ ਇਹ ਵੀਡੀਓ ਪਹੁੰਚੇ। ਧੰਨਵਾਦ ਜੀ।